ਨਾਵਲ ਮੁੜ ਆਈ ਬਹਾਰ। ਇਸ ਨਾਵਲ ਦੇ ਲੇਖਕ Binder Kolianwal. ਕਾਂਡ ਨੰਬਰ 15। ਟਾਹਣੀਆਂ ਸਲਾਮਤ ਰਹਿਣਗੀਆਂ ਤਾਂ ਪੱਤੇ ਵੀ ਆਉਣਗੇ। ਕੀ ਹੋਇਆ ਜੇ ਅੱਜ ਦਿਨ ਬੁਰੇ ਤਾਂ ਕਦੇ ਚੰਗੇ ਵੀ ਆਉਣਗੇ। ਘਰਾਂ ਵਿੱਚ ਵੰਡੀਆਂ ਤਾਂ ਸਦੀਆਂ ਤੋਂ ਹੁੰਦੀਆਂ ਹੀ ਆਈਆਂ ਹਨ। ਰਾਜੇ ਮਹਾਰਾਜੇ, ਗਰੀਬ ਅਮੀਰ ਵੱਖਰੇ ਹੁੰਦੇ ਆਏ ਹਨ। ਕਬੀਲਿਆਂ ਵਿੱਚ ਵੀ ਵੰਡੀਆਂ ਪੈ ਜਾਂਦੀਆਂ ਹਨ ਅਤੇ ਕਦੇ-ਕਦੇ ਦੇਸ਼ ਵੀ ਵੰਡੇ ਜਾਂਦੇ ਹਨ। ਕਿਤੇ ਨਾ ਕਿਤੇ ਇਨਸਾਨ ਦੇ ਨਾਲੋਂ ਜਾਨਵਰ ਸਮਝਦਾਰ ਹੈ, ਜੋ ਆਪਣੇ ਵਿੱਚ ਵੰਡੀਆਂ ਨਹੀਂ ਪਾਉਂਦੇ ਅਤੇ ਨਾ ਹੀ ਉਹਨਾਂ ਨੂੰ ਹੱਦਾਂ ਸਰਹੱਦਾਂ ਕਿਤੇ ਰੋਕ ਸਕਦੀਆਂ ਹਨ। ਅੱਜ ਉਸ ਘਰ ਦੀਆਂ ਵੰਡੀਆਂ ਪੈਣ ਲੱਗੀਆਂ ਸਨ, ਜਿਸ ਘਰ ਦੀ ਸਦਾ ਸਾਰਾ ਪਿੰਡ ਅਤੇ ਇਲਾਕਾ ਸਿਫ਼ਤ ਕਰਦਾ ਹੁੰਦਾ ਸੀ, ਜਿਸ ਘਰ ਵਿੱਚੋਂ ਕਦੀ ਕੋਈ ਗਰੀਬ ਗੁਰਬਾ ਭੁੱਖਾ ਨਹੀਂ ਗਿਆ ਸੀ, ਜਿਸ ਘਰ ਦੇ ਮਾਲਕ ਨੇ ਦਿਨ ਰਾਤ ਮਿਹਨਤ ਕਰਕੇ ਘਰ ਨੂੰ ਬੰਨ੍ਹਿਆ ਸੀ, ਅੱਜ ਉਸੇ ਘਰ ਦੀ ਗੰਢ ਖੁੱਲ੍ਹਣ ਲੱਗੀ ਸੀ। ਉੱਜੜੇ ਬਾਗਾਂ ਦੇ ਗਾਲ੍ਹੜ ਪਟਵਾਰੀ ਬਣ ਬੈਠੇ ਸਨ। ਕਰਤਾਰ ਕੌਰ ਨੇ ਸ਼ਾਹ ਵੇਲੇ ਦੀ ਰੋਟੀ ਤਿਆਰ ਕੀਤੀ ਅਤੇ ਸਾਰਿਆਂ ਨੂੰ ਖੁਆ ਦਿੱਤੀ। ਉਹਦੇ ਰੋਟੀ ਬਣਾਉਂਦਿਆਂ ਸਾਰੇ ਜਣੇ ਆਪਸ ਵਿੱਚ ਹੌਲੀ-ਹੌਲੀ ਕੁਝ ਗੱਲਾਂ ਕਰਦੇ ਰਹੇ ਸਨ। ਕਰਤਾਰ ਕੌਰ ਨੇ ਆਪਣੇ ਬੱਚਿਆਂ ਨੂੰ ਰੋਟੀ ਖੁਆਈ ਅਤੇ ਫਿਰ ਉਹਨਾਂ ਕੋਲ ਆ ਬੈਠੀ। ਘਰ ਦੇ ਮਾਲਕ ਨੇਕ ਬਿਨਾਂ ਸਾਰੇ ਇੱਕ ਹਾਰੀ ਹੋਈ ਬਾਜ਼ੀ ਵਾਂਗੂੰ ਚੁੱਪਚਾਪ ਬੈਠੇ ਸੀ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸ਼ਾਇਦ ਇਹ ਕਥਨ ਇੱਥੇ ਬਿਲਕੁਲ ਸਹੀ ਢੁਕਦਾ ਹੈ। ਦੱਸ ਫਿਰ ਕਰਤਾਰ ਕੌਰੇ, ਕਿਵੇਂ ਕਰੀਏ? ਅਸੀਂ ਵੀ ਚਾਹੁੰਦੇ ਆਂ ਕਿ ਹੁਣ ਤੁਸੀਂ ਵੰਡੀਆਂ ਪਾ ਕੇ ਅਲੱਗ ਹੋ ਜਾਓ ਤੇ ਕਣਕ ਆਪੋ ਆਪਣੀ ਬੀਜੋ। ਥੋੜ੍ਹਾ ਹੱਸਦੇ ਹੋਏ ਕੁੰਦਨ ਸਿੰਘ ਨੇ ਗੱਲ ਤੋਰੀ। ਕਰਨਾ ਕੀ ਆ ਭਾਈਆ, ਤੁਸੀਂ ਵੰਡੀਆਂ ਪਾਓ, ਜਿਹੜੇ ਕੰਮ ਆਏ ਆ। ਕਰਤਾਰ ਕੌਰ ਨੇ ਗੱਲ ਸਾਫ਼ ਕਰ ਦਿੱਤੀ। ਕਿਸ ਤਰ੍ਹਾਂ ਵੰਡੀਆਂ ਪਾਈਏ? ਕੁੰਦਨ ਸਿੰਘ ਨੇ ਸਰਸਰੀ ਪੁੱਛਿਆ। ਘਰ ਵਿੱਚ ਜੋ ਵੀ ਹੈ ਤੁਹਾਨੂੰ ਸਾਰਿਆਂ ਨੂੰ ਪਤਾ, ਬਾਹਰ ਜ਼ਮੀਨ ਕਿੰਨੀ ਆ ਉਹ ਵੀ ਤੁਹਾਨੂੰ ਪਤਾ, ਬਾਕੀ ਜੋ ਲੋਕਾਂ ਨਾਲ ਲੈਣ ਦੇਣ ਆ ਜਾਂ ਆੜ੍ਹਤੀਏ ਦਾ ਹਿਸਾਬ ਕਿਤਾਬ ਆ, ਉਹ ਤਾਂ ਮੀਤ ਦੇ ਤਾਈ ਨੂੰ ਪਤਾ, ਉਹ ਤੁਸੀਂ ਉਹਦੇ ਤੋਂ ਪੁੱਛ ਲਵੋ। ਕਰਤਾਰ ਕੌਰ ਨੇ ਸਾਰਾ ਵੇਰਵਾ ਦੱਸ ਦਿੱਤਾ ਸੀ। ਆੜ੍ਹਤੀਏ ਦੇ ਤੋਂ ਕਿਹੜਾ ਲੈਣੇ ਆ, ਉਹਦੇ ਪੈਸੇ ਦੇਣੇ ਹੀ ਆ, ਆਪਣੇ ਵੱਲ ਹਜੇ ਵੀ ਖੜ੍ਹੇ ਆ ਉਹਦੇ ਪੈਸੇ, ਬੰਤ ਨੇ ਇੱਕਦਮ ਕਿਹਾ। ਉਹ ਤਾਂ ਭਾਈਆ ਤੈਨੂੰ ਪਤਾ ਹੋਊ ਕਿਹਤੋਂ ਲੈਣੇ ਆ ਤੇ ਕਿਹਦੇ ਦੇਣੇ ਆ। ਨਾ ਤਾਂ ਮੈਂ ਕਦੀ ਆੜ੍ਹਤੀਏ ਦੇ ਗਈ ਸੀ ਤੇ ਨਾ ਹੀ ਕਦੇ ਮੀਤ ਦਾ ਭਾਪਾ ਗਿਆ ਸੀ। ਉਹ ਤਾਂ ਵਿਚਾਰਾ ਸਾਰੀ ਉਮਰ ਕਮਾਉਂਦਾ ਹੀ ਰਿਹਾ ਤੇ ਪਤਾ ਨਹੀਂ ਉਹਦੀ ਕਮਾਈ ਕਿਹੜੇ ਖੂਹ ਖਾਤੇ ਪੈ ਗਈ। ਕਰਤਾਰ ਕੌਰ ਨੇ ਇੱਕ ਇੱਕ ਗੱਲ ਸੱਚੀ ਕਹੀ। ਸਾਰੇ ਜਣੇ ਚੁੱਪ ਹੋ ਗਏ। ਏਦਾਂ ਚੁੱਪ ਕੀਤਿਆਂ ਗੱਲ ਨਹੀਂ ਬਣਨੀ ਭਈਆ, ਤੁਸੀਂ ਜਿਹੜੇ ਕੰਮ ਆਏ ਆ ਉਹ ਆਪਣਾ ਕੰਮ ਨਿਬੇੜੋ। ਚੁੱਪ ਬੈਠਿਆਂ ਨੂੰ ਦੇਖ ਕਰਤਾਰ ਕੌਰ ਨੇ ਗੱਲ ਅੱਗੇ ਤੋਰੀ।
ਗਲ ਇਸ ਤਰ੍ਹਾਂ, ਪਹਿਲੋਂ ਆਪਾਂ ਘਰ ਦੀ ਵੰਡ ਕਰਦੇ ਆਂ ਤੇ ਬਾਕੀ ਜ਼ਮੀਨ ਤੇ ਟਰੈਕਟਰ ਦੀ ਵੰਡ ਬਾਅਦ ਵਿੱਚ ਕਰਾਂਗੇ, ਕੁੰਦਨ ਸਿੰਘ ਨੇ ਆਪਣੀ ਚੁੱਪੀ ਤੋੜਦੇ ਹੋਏ ਕਿਹਾ। ਠੀਕ ਆ, ਜਿੱਦਾਂ ਤੈਨੂੰ ਚੰਗਾ ਲੱਗਦਾ, ਕਰਤਾਰ ਕੌਰ ਨੇ ਹਾਮੀ ਭਰਦੇ ਹੋਏ ਆਖਿਆ। ਤੁਹਾਡੇ ਕੋਲ ਦੋ ਦਲਾਨ ਤੇ ਇੱਕ ਬੈਠਕ ਆ। ਇੱਕ ਦਲਾਨ ਵਿੱਚ ਦੋ ਪੱਕੀਆਂ ਕੋਠੀਆਂ ਦਾਣੇ ਪਾਉਣ ਵਾਸਤੇ ਬਣੀਆਂ ਹੋਈਆਂ। ਇਸ ਤੋਂ ਬਿਨਾਂ ਬਾਹਰ ਪਸ਼ੂਆਂ ਵਾਸਤੇ ਦੋ ਥਾਵਾਂ 6-6 ਮਰਲਿਆਂ ਦੀਆਂ ਵੱਖਰੀਆਂ ਹੈਗੀਆਂ। ਇਹਨਾਂ ਤੋਂ ਬਗੈਰ ਬਾਹਰ ਫਿਰਨੀ ਉੱਤੇ ਦੋ ਟੋਏ ਆ ਰੂੜੀ ਸੁੱਟਣ ਵਾਸਤੇ। ਜੇ ਇਸ ਤੋਂ ਬਗੈਰ ਕੁਛ ਹੋਰ ਹੈ ਤਾਂ ਦੱਸ ਦਿਓ। ਕੁੰਦਨ ਸਿੰਘ ਨੇ ਸਾਰਾ ਵੇਰਵਾ ਦਿੱਤਾ। ਠੀਕ ਆ, ਇਹਦੇ ਤੋਂ ਬਗੈਰ ਹੋਰ ਕੁਛ ਨਹੀਂ ਹੈਗਾ, ਕਰਤਾਰ ਕੌਰ ਨੇ ਆਪਣੀ ਮੋਹਰ ਲਾਈ। ਫਿਰ ਇਸ ਤਰ੍ਹਾਂ ਕਰਦੇ ਆਂ, ਇੱਕ ਦਲਾਨ ਤੇ ਬੈਠਕ ਦੇ ਨਾਲ ਉਹਦੇ ਆਹ ਸਾਹਮਣੇ ਵਾਲੀ ਹਵੇਲੀ ਵਾਲਾ ਥਾਂ ਅਤੇ ਰੂੜੀ ਦਾ ਇੱਕ ਟੋਇਆ ਜਿਹੜਾ ਮਰਜ਼ੀ ਮੱਲ ਲਵੋ। ਉਸੇ ਤਰ੍ਹਾਂ ਦੂਜੇ ਦਲਾਨ ਨਾਲ ਕਣਕ ਪਾਉਣ ਵਾਲੀਆਂ ਪੱਕੀਆਂ ਬਣੀਆਂ ਹੋਈਆਂ ਦੋ ਕੋਠੀਆਂ ਤੇ ਹਵੇਲੀ ਲਈ ਦੂਸਰੇ ਪਾਸੇ ਵਾਲੀ ਜਗ੍ਹਾ ਤੇ ਉਸੇ ਤਰ੍ਹਾਂ ਰੂੜੀ ਵਾਲਾ ਇੱਕ ਟੋਇਆ। ਕੁੰਦਨ ਸਿੰਘ ਨੇ ਦੋ ਹਿੱਸਿਆਂ ਦੀ ਵੰਡ ਕਰ ਦਿੱਤੀ ਸੀ। ਇਸ ਤਰ੍ਹਾਂ ਤੁਹਾਨੂੰ ਵੰਡ ਮਨਜ਼ੂਰ ਆ ਕਿ ਨਹੀਂ? ਜਸਵੰਤੋ ਨੇ ਪੁੱਛਿਆ। ਜੋ ਤੁਸੀਂ ਕਰ ਦਿੱਤਾ ਵੱਡਿਆਂ ਨੇ, ਸਾਨੂੰ ਮਨਜ਼ੂਰ ਆ, ਬੰਤ ਇੱਕਦਮ ਕਹਿਣ ਲੱਗਾ। ਤੈਨੂੰ ਪਰਵਾਹ ਨਾ ਕਰਤਾਰ ਕੌਰੇ? ਚਰਨ ਕੌਰ ਪੁੱਛਣ ਲੱਗੀ। ਤੁਸੀਂ ਜੋ ਕਰਤਾ ਮੈਨੂੰ ਵੀ ਮਨਜ਼ੂਰ ਆ, ਕਰਤਾਰ ਕੌਰ ਨੇ ਹਾਮੀ ਭਰੀ। ਜੇ ਤੈਨੂੰ ਵੰਡ ਮਨਜ਼ੂਰ ਆ ਤਾਂ ਫਿਰ ਮੱਲ ਪਹਿਲਾਂ ਤੂੰ ਹੀ ਜੋ ਮੱਲਣਾ, ਆਪਣੀ ਵੰਡ ਤੋਂ ਖੁਸ਼ ਹੁੰਦੇ ਹੋਏ ਕੁੰਦਨ ਸਿੰਘ ਨੇ ਕਿਹਾ। ਭਾਈਆ, ਤੁਸੀਂ ਮੈਨੂੰ ਇੱਕ ਦਲਾਨ ਤੇ ਉਹਦੇ ਨਾਲ ਜਿਹੜੀ ਬੈਠਕ ਲਾਈ ਆ ਉਹ ਛੱਡ ਦਿਓ, ਬਾਕੀ ਉਹਦੇ ਨਾਲ ਜੋ ਲੱਗਦਾ ਉਹ ਵੀ। ਥੋੜ੍ਹਾ ਚਿਰ ਸੋਚਣ ਤੋਂ ਬਾਅਦ ਕਰਤਾਰ ਕੌਰ ਨੇ ਕਿਹਾ। ਇੱਕ ਵਾਰ ਫਿਰ ਸੋਚ ਲੈ ਕਰਤਾਰ ਕੌਰੇ, ਤੂੰ ਪੱਕੀਆਂ ਕੋਠੀਆਂ ਛੱਡ ਕੇ ਕਣਕ ਕਿੱਥੇ ਪਾਏਂਗੀ? ਜਨਾਨੀਆਂ ਤਾਂ ਕੋਠੀਆਂ ਵਿੱਚ 100 ਚੀਜ਼ਾਂ ਰੱਖ ਲੈਂਦੀਆਂ ਤੇ ਤੂੰ ਬਣੀ ਬਣਾਈ ਚੀਜ਼ ਹੱਥੋਂ ਗਵਾ ਰਹੀ ਆਂ। ਤੂੰ ਸਿਆਣੀ ਬਣ, ਕੁਛ ਅਕਲ ਨੂੰ ਹੱਥ ਮਾਰ, ਥੋੜ੍ਹਾ ਵਿਟਰਦੇ ਹੋਏ ਕੁੰਦਨ ਸਿੰਘ ਬੋਲਿਆ। ਹੁਣ ਕੀ ਸੋਚਣਾ ਭਾਈਆ, ਜੋ ਕਹਿਣਾ ਸੀ ਉਹ ਕਹਿ ਦਿੱਤਾ, ਕਰਤਾਰ ਕੌਰ ਨੇ ਇੱਕ ਟੁੱਕ ਗੱਲ ਕੀਤੀ। ਉਹਦੀ ਗੱਲ ਸੁਣ ਕੇ ਸਾਰੇ ਹੱਕੇ ਬੱਕੇ ਰਹਿ ਗਏ ਸਨ। ਉਹਨਾਂ ਨੇ ਤਾਂ ਸੋਚਿਆ ਸੀ ਬਈ ਔਰਤਾਂ ਨੂੰ ਤਾਂ ਪੱਕੀਆਂ ਕੋਠੀਆਂ ਨਾਲ ਬਹੁਤ ਮੋਹ ਹੁੰਦਾ ਹੈ। ਇਸੇ ਲਈ ਉਹਨਾਂ ਨੇ ਦਲਾਨ ਤੇ ਕੋਠੀਆਂ ਨਾਲ ਦੂਜੇ ਪਾਸੇ ਵਾਲੀ ਹਵੇਲੀ ਵੰਡ ਲਾਈ ਸੀ। ਉਹ ਚੰਗੀ ਤਰ੍ਹਾਂ ਜਾਣਦੇ ਸਨ ਕਿ ਕਰਤਾਰ ਕੌਰ ਕੋਠੀਆਂ ਵਾਲਾ ਪਾਸਾ ਜ਼ਰੂਰ ਰੱਖੂਗੀ, ਪਰ ਇੱਥੇ ਤਾਂ ਸਾਰੀ ਕਹਾਣੀ ਹੀ ਉਲਟ ਹੋ ਗਈ ਸੀ। ਉਹ ਬੰਤ ਨੂੰ ਇੱਕ ਦਲਾਨ ਦੇ ਨਾਲ ਬੈਠਕ ਦੇ ਨੇੜੇ ਲੱਗਦੀ ਹਵੇਲੀ ਦੇਣ ਦੇ ਹੱਕ ਵਿੱਚ ਸਨ। ਕਰਤਾਰ ਕੌਰ ਦੇ ਮੱਲ ਮੱਲਦਿਆਂ ਹੀ ਸਾਰਿਆਂ ਦੇ ਚਿਹਰੇ ਪੀਲੇ ਪੈਣ ਲੱਗੇ ਸੀ।
اوہ سوچن لگے کہ ایہہ کی ہو گیا؟ اوہناں نے تاں کجھ ہور ہی سوچیا سی، پر ہو کجھ ہور ہی گیا۔ اس طرح گھر ونڈیا گیا اتے بیٹھے بیٹھے مال ڈنگر دی وی ونڈ لیا گیا۔ شام دی روٹی دا ویلا ہون لگا سی۔ کرتار کور اٹھی تے روٹی تیار کرن لگی۔ میت ہونی ڈنگراں لئی پٹھے لین چلے گئے سن۔ اوہناں نے کھیتاں وچوں پٹھے لیاندے تے کتر کے ڈنگراں نوں کھرلیاں وچ بھر دتے۔ ڈنگر پائے پٹھے کھان لگے سن، پر اوہناں نوں کی پتا سی کہ ساڈے وچ وی ونڈیاں پے چکیاں ہن۔ بھلک توں ساڈیاں وی وکھو وکھ کھرلیاں ہون گیاں۔ اگے جیہڑے ڈنگر اکٹھے پٹھے کھاندے سی، بھلک توں ادھے پہو پٹھے کھا رہے ہون گے اتے باقی بیگانیاں وانگ اوہناں ول جھاک رہے ہون گے۔ رات دی ساریاں نے روٹی کھادی، پر اندرو اندری سب دے من بجھے ہوئے سن۔ کندن سیوں سوچ رہے سی کہ سویرے زمین دی ونڈ کس طرح کیتی جاوے، کیونکہ گھر دی کیتی ونڈ تاں اوہناں نوں پٹھی پے چکی سی۔ ایہناں ہی سوچاں وچ سارے جنے ویہڑے وچ ڈاہے منجیاں اپر لمے پے گئے تے سون لگے۔ کرتار کور دے نال چرن کور چلھے کول بیٹھی بھانڈے دھواؤن لگی۔ نیانیاں چوں کوئی ستا سی تے کوئی اسمان دے تارے گنن دی کوشش کر رہیا سی۔ اگلے دن سویرے چاہ پانی پین توں بعد سارے جنے دلووال جان دی تیاری کرن لگے سن۔ کرتار کور، میت، گری، بنت، کندن سیوں، سوہن سنگھ، سکھی، نما اتے بلدیو سارے ہی ڈانڈے مینڈے دلووال اپنے کھوہ اپر پہنچ گئے۔ ساری پیلی دیاں دو ڈھیریاں بنا دتیاں گئیاں سن۔ دوہاں دھراں نوں پچھیا گیا کہ تہانوں ساڈی کیتی ونڈ پروان ہے کہ نہیں؟ دوواں نے حامی بھر دتی۔ ایہہ دو ڈھیریاں سوہن سنگھ نے بنائیاں سن اتے فیر اس نے زمین اپر دو خانے بنا دتے اتے اک لکڑ دا ٹکڑا اپنے ہتھ وچ پھڑ لیا۔ اس سجے پاسے والے خانے وچ آہ پیلی ہے تے کھبے پاسے خانے والے وچ اوہ نال دی پیلی۔ ہن کسے تیسرے بندے کولوں یا فیر آہ بلدیو کولوں اک ڈکا سٹا لینے آں۔ ایہنوں اجے کوئی سمجھ نہیں، ایہہ تاں جواک آ۔ تسیں اپنی مل مل کے جس پاسے ایہہ ڈکا سٹ دیو، اوہ مل ملن والے دی زمین ہوؤگی۔ جے تہانوں منظور آ تاں ٹھیک اے، نہیں تاں آپاں کوئی ہور راہ لبھ لینے۔ سوہن سنگھ نے ساری ونڈ دی سکیم بنا کے پچھیا۔ دوہاں دھراں نے پائے حصیاں اپر اپنی سہمتی دتی سی۔ سوہن سنگھ ہوناں دے کہن تے بلدیو نوں میت تھوڑا پرے لے گیا تاں کہ اوہ جان بجھ کے لکڑ دا ڈکا کرتار کور دے پاسے نہ سٹ دیوے۔ اس وقت بلدیو دی عمر مساں 5 کو سال سی۔
"ਚੱਲ ਫਿਰ ਦੱਸ ਕਰਤਾਰ ਕੌਰੇ, ਤੂੰ ਕਿਹੜਾ ਪਾਸਾ ਲੈਣਾ?" ਸੋਹਣ ਸਿੰਘ ਨੇ ਹੱਥ ਕਰਦੇ ਹੋਏ ਪੁੱਛਿਆ। "ਹਰ ਵਾਰੀ ਇਹਦੀ ਪਹਿਲ ਕਿਉਂ? ਇਸ ਵਾਰ ਬੰਤ ਦੀ ਪਹਿਲ ਹੋਊਗੀ," ਕੁੰਦਨ ਸੋਂ ਝੱਟ ਕਹਿਣ ਲੱਗਾ। "ਠੀਕ ਆ ਭਾਈਆ, ਪਹਿਲ ਉਹਨਾਂ ਨੂੰ ਦਿਓ।" ਕੁੰਦਨ ਸੋਂ ਦੇ ਬੋਲ ਸੁਣਦਿਆਂ ਹੀ ਕਰਤਾਰ ਕੌਰ ਨੇ ਕਿਹਾ, "ਚੱਲ ਬਈ ਬੰਤ, ਦੱਸ ਤੂੰ ਕਿਹੜਾ ਪਾਸਾ ਲੈਣਾ, ਸੱਜਾ ਜਾਂ ਖੱਬਾ?" ਹੁਣ ਸੋਹਣ ਸਿੰਘ ਨੇ ਬੰਤ ਨੂੰ ਪੁੱਛਿਆ। "ਤੁਸੀਂ ਮੈਨੂੰ ਸੱਜਾ ਪਾਸਾ ਛੱਡ ਦਿਓ।" ਬੰਤ ਨੇ ਆਪਣੀ ਮੱਲ ਮੱਲੀ। "ਮੀਤ, ਉਰੇ ਲਿਆ ਬਲਦੇਵ ਨੂੰ," ਸੋਹਣ ਸਿੰਘ ਨੇ ਆਵਾਜ਼ ਮਾਰੀ। ਇੱਥੇ ਪੈਲੀ ਦੇ ਬਣਾਏ ਦੋਹਾਂ ਹਿੱਸਿਆਂ ਵਿੱਚ ਕੋਈ ਬਹੁਤਾ ਫਰਕ ਨਹੀਂ ਸੀ। ਇਸ ਲਈ ਕੋਈ ਵੀ ਹਿੱਸਾ ਕਿਸੇ ਨੂੰ ਆ ਜਾਏ, ਕੋਈ ਖਾਸ ਫਰਕ ਨਹੀਂ ਪੈਂਦਾ ਸੀ। ਬਲਦੇਵ ਉਹਨਾਂ ਕੋਲ ਆ ਗਿਆ ਅਤੇ ਸੋਹਣ ਸਿੰਘ ਨੇ ਉਹਨੂੰ ਡੱਕਾ ਫੜਾ ਕੇ ਕਿਹਾ, "ਇਹਨੂੰ ਕਿਸੇ ਇੱਕ ਖਾਨੇ ਵਿੱਚ ਰੱਖ ਦੇ।" ਉਹਨੇ ਡੱਕਾ ਸੱਜੇ ਪਾਸੇ ਰੱਖ ਦਿੱਤਾ। ਇਸ ਤਰ੍ਹਾਂ ਸੱਜੇ ਪਾਸੇ ਵਾਲੀ ਜ਼ਮੀਨ ਬੰਤ ਅਤੇ ਖੱਬੇ ਪਾਸੇ ਵਾਲੀ ਜ਼ਮੀਨ ਕਰਤਾਰ ਕੌਰ ਹੁਣਾਂ ਦੀ ਹੋ ਗਈ। ਇਸ ਵੰਡ ਉੱਪਰ ਦੋਵੇਂ ਧਿਰਾਂ ਨੇ ਆਪਣੀ ਸਹਿਮਤੀ ਦਿੱਤੀ, ਕਿਉਂਕਿ ਸੋਹਣ ਸਿੰਘ ਨੇ ਹਿੱਸੇ ਪਾਉਣ ਲੱਗਿਆਂ ਕਾਣੀ ਵੰਡ ਬਿਲਕੁਲ ਵੀ ਨਹੀਂ ਕੀਤੀ ਸੀ। ਇਸ ਤਰ੍ਹਾਂ ਧਰਤੀ ਦੀ ਹਿੱਕ ਉੱਤੇ ਲੀਕ ਖਿੱਚਦੇ ਸਾਰੇ ਜਣੇ ਦੁੱਲਵਾਲੋਂ ਵਾਪਸ ਆਪਣੇ ਪਿੰਡ ਨੂੰ ਤੁਰ ਪਏ ਸਨ। ਉਸੇ ਦਿਨ ਹੀ ਦੁਪਹਿਰੇ ਪਿੰਡ ਵਾਲੀ ਜ਼ਮੀਨ ਦੀ ਵੰਡ ਕਰਨ ਬਹਿ ਗਏ ਸੀ। ਇੱਥੇ ਜ਼ਮੀਨ ਦੇ ਹਿੱਸੇ ਪਾਉਣ ਲਈ ਕੁੰਦਨ ਸੋਂ ਮੋਹਰੇ ਸੀ ਅਤੇ ਉਹਨੇ ਘਰ ਦੀ ਵੰਡ ਵਾਂਗ ਹੀ ਪੈਲੀ ਦੀ ਵੰਡ ਕੀਤੀ। ਇੱਕ ਹਿੱਸੇ ਵਿੱਚ ਸੜਕ ਦੇ ਨਾਲ ਲੱਗਦੀ ਜ਼ਮੀਨ ਅਤੇ ਦੂਸਰੇ ਹਿੱਸੇ ਵਿੱਚ ਜਿਹੜੀ ਜ਼ਮੀਨ ਸੜਕ ਤੋਂ ਦੂਰ ਲੱਗਦੀ ਸੀ, ਉਹ ਪਾ ਦਿੱਤੀ। ਇਸੇ ਤਰ੍ਹਾਂ ਸੜਕ ਵਾਲੀ ਜ਼ਮੀਨ ਦੇ ਨਾਲ ਉੱਪਰ ਵਾਲੀ ਜ਼ਮੀਨ ਅਤੇ ਸੜਕੋਂ ਦੂਰ ਵਾਲੀ ਦੇ ਨਾਲ ਨਿਆਈਂ ਵਾਲੀ ਪੈਲੀ ਨੂੰ ਰੱਖਿਆ ਗਿਆ। ਫਿਰ ਉਸੇ ਤਰ੍ਹਾਂ ਵੰਡ ਕਰਨ ਲੱਗੇ ਜਿਵੇਂ ਦੁੱਲਵਾਲ ਕੀਤੀ ਸੀ। ਸਭ ਇੱਥੇ ਫਰਕ ਇਹ ਸੀ ਕਿ ਹੁਣ ਪਹਿਲ ਕਰਤਾਰ ਕੌਰ ਦੀ ਬਣਦੀ ਸੀ। ਉਹਨੇ ਆਪਣੀ ਮੱਲ ਸੱਜਾ ਪਾਸਾ ਮੱਲਿਆ, ਜੋ ਕਿ ਸੜਕ ਦੇ ਨਾਲ ਲੱਗਦੀ ਸੀ। ਹੁਣ ਫਿਰ ਬਲਦੇਵ ਨੂੰ ਲੱਕੜ ਦਾ ਡੱਕਾ ਦਿੱਤਾ ਗਿਆ ਤੇ ਕਿਹਾ ਗਿਆ, "ਜਿਸ ਪਾਸੇ ਮਰਜ਼ੀ ਰੱਖ।" ਉਹਨੇ ਡੱਕਾ ਖੱਬੇ ਪਾਸੇ ਰੱਖ ਦਿੱਤਾ ਅਤੇ ਇਸ ਹਿਸਾਬ ਨਾਲ ਉਹ ਜ਼ਮੀਨ ਕਰਤਾਰ ਕੌਰ ਦੀ ਹੋ ਗਈ। "ਮੈਨੂੰ ਮਨਜ਼ੂਰ ਨਹੀਂ ਭਾਈਆ, ਜੋ ਹੋ ਗਿਆ ਉਹ ਵਧੀਆ ਹੋ ਗਿਆ।" ਕਰਤਾਰ ਕੌਰ ਨੇ ਸੜਕੋਂ ਦੂਰ ਵਾਲੀ ਪੈਲੀ ਲੈਣੀ ਮੰਨ ਲਈ ਸੀ। "ਮੈਨੂੰ ਇਹ ਵੰਡ ਮਨਜ਼ੂਰ ਨਹੀਂ। ਪਿੰਡ ਦੇ ਨਾਲ ਤੇ ਸੜਕ ਦੇ ਨਾਲ ਲੱਗਦੀ ਪੈਲੀ ਸਾਰੀ ਫਸਲ ਅਵਾਰਾ ਡੰਗਰਾਂ ਖਰਾਬ ਕਰ ਦਿਆ ਕਰਨੀ। ਮੈਂ ਤਾਂ ਸਾਰਾ ਦਿਨ ਫਸਲਾਂ ਦੀ ਰਾਖੀ ਕਰਦਾ ਰਹੂੰਗਾ।" ਬੰਤ ਇਸ ਵੰਡ ਦੇ ਵਿੱਚ ਇੱਕਦਮ ਭੜਕ ਉੱਠਿਆ ਸੀ। "ਦੱਸ ਫਿਰ ਕਿੱਦਾਂ ਕਰਨੀ ਆ?" ਕੁੰਦਨ ਸੋਂ ਪੁੱਛਣ ਲੱਗਾ। "ਜੇ ਏਦਾਂ ਮਨਜ਼ੂਰ ਨਹੀਂ ਤਾਂ ਸਾਨੂੰ ਇਹਨਾਂ ਵਾਲਾ ਹਿੱਸਾ ਦੇ ਦਿਓ, ਸਾਡਾ ਹਿੱਸਾ ਇਹ ਲੈ ਲਵੇ।" ਕਰਤਾਰ ਕੌਰ ਨੇ ਗੱਲ ਨਿਬੇੜ ਦਿੱਤੀ ਸੀ। "ਹੁਣ ਦੱਸ ਬੰਤ ਸਿਆਂ, ਤੈਨੂੰ ਏਦਾਂ ਪ੍ਰਵਾਨ ਆ?"
ਬੰਤ ਦੇ ਮੋਢੇ ਨੂੰ ਫੜ ਕੇ ਹਿਲਾਉਂਦੇ ਹੋਏ ਸੋਹਣ ਸਿੰਘ ਪੁੱਛਣ ਲੱਗਾ। ਹਾਂ, ਮੈਨੂੰ ਏਦਾਂ ਮਨਜ਼ੂਰ ਆ। ਬੰਤ ਨੇ ਝੱਟ ਹਾਮੀ ਭਰ ਦਿੱਤੀ। ਇਸ ਤਰ੍ਹਾਂ ਪਿੰਡ ਵਾਲੀ ਪੈਲੀ ਦੇ ਦੋ ਹਿੱਸੇ ਹੋ ਗਏ ਸਨ ਅਤੇ ਦੁੱਲੋਵਾਲ ਵਾਲੀ ਜ਼ਮੀਨ ਸਵੇਰੇ ਵੰਡੀ ਗਈ ਸੀ। ਸਾਰੀ ਜ਼ਮੀਨ ਦੋ ਹਿੱਸਿਆਂ ਵਿੱਚ ਵੰਡ ਦਿੱਤੀ ਗਈ, ਪਰ ਜਿਹੜੀ ਜ਼ਮੀਨ ਨੇਕ ਨੇ ਖਰੀਦੀ ਸੀ ਅਤੇ ਜਿਸ ਵਿੱਚ ਉਸ ਦੇ ਦੋ ਹਿੱਸੇ ਸਨ ਅਤੇ ਬੰਤ ਦਾ ਇੱਕ ਹਿੱਸਾ ਸੀ, ਅੱਜ ਉਹ ਵੀ ਅੱਧੋ-ਅੱਧ ਵੰਡੀ ਗਈ ਸੀ। ਉਸ ਜ਼ਮੀਨ ਬਾਰੇ ਬੰਤ ਅਤੇ ਹਰਵੰਤ ਜਾਂ ਫਿਰ ਦੁੱਲੋਵਾਲੋਂ ਬੀਰਾ ਹੀ ਜਾਣਦਾ ਸੀ। ਬਾਕੀ ਘਰ ਦੇ ਕਿਸੇ ਜੀਅ ਨੂੰ ਇਸ ਬਾਰੇ ਬਿਲਕੁਲ ਵੀ ਪਤਾ ਨਹੀਂ ਸੀ। ਹਰਵੰਤ ਤੇ ਬੰਤ ਦੀ ਇੱਕੋ ਹੀ ਗੱਲ ਸੀ ਅਤੇ ਬੀਰੇ ਨੂੰ ਇਸ ਵੰਡ ਵਿੱਚ ਸੱਦਿਆ ਨਹੀਂ ਗਿਆ ਸੀ। ਇਸ ਕਰਕੇ ਸਾਰੀ ਗੱਲ ਗੋਲ-ਮੋਲ ਹੋ ਗਈ। ਘਰ ਦੇ ਭਾਂਡੇ ਵੰਡੇ ਗਏ ਸਨ, ਕੋਠੀਆਂ ਵਿੱਚ ਪਈ ਕਣਕ ਅੱਧੀ-ਅੱਧੀ ਕਰ ਦਿੱਤੀ ਗਈ ਅਤੇ ਹੁਣ ਟਰੈਕਟਰ ਦਾ ਮੁੱਲ ਪੈਣ ਲੱਗਾ। ਕੁੰਦਨ ਸਿੰਘ ਨੇ ਬੰਤ ਨੂੰ ਪਹਿਲਾਂ ਹੀ ਕਿਹਾ ਹੋਇਆ ਸੀ ਕਿ ਟਰੈਕਟਰ ਤੂੰ ਰੱਖੀਂ। ਇੱਕ ਗੱਲ ਪਹਿਲਾਂ ਹੀ ਸਾਫ਼ ਕਰ ਦਿੰਨੇ ਆਂ ਬਈ ਜਿਹੜਾ ਵੀ ਟਰੈਕਟਰ ਰੱਖੂਗਾ, ਉਹਨੇ ਬਣਦੇ ਅੱਧੇ ਪੈਸੇ ਹਾੜ੍ਹੀ ਸਾਂਭ ਕੇ ਦੇਣੇ ਆ ਅਤੇ ਨਾਲੇ ਦੂਜੀ ਧਿਰ ਟਰੈਕਟਰ ਵਿੱਚ ਓਨਾ ਚਿਰ ਆਪਣਾ ਤੇਲ ਪਾ ਕੇ ਪੈਲੀ ਵਾਹ ਸਕਦੀ ਆ। ਦੂਰ ਦੀ ਸੋਚਦੇ ਹੋਏ ਸੋਹਣ ਸਿੰਘ ਨੇ ਇਸ ਵੰਡ ਵਿੱਚ ਇੱਕ ਸ਼ਰਤ ਰੱਖ ਦਿੱਤੀ। ਠੀਕ ਆ ਭਾਈਆ ਜੀ, ਜਿੱਦਾਂ ਤੁਸੀਂ ਕਹੋ, ਸਾਨੂੰ ਪ੍ਰਵਾਨ ਆ। ਕਰਤਾਰ ਕੌਰ ਨੇ ਹਾਮੀ ਭਰ ਦਿੱਤੀ। ਟਰੈਕਟਰ ਦਾ ਮੁੱਲ ਪੈਣ ਲੱਗਾ ਅਤੇ ਆਖ਼ਰ ਨੂੰ 30,000 ਰੁਪਈਏ ਵਿੱਚ ਟਰੈਕਟਰ ਬੰਤ ਨੇ ਰੱਖ ਲਿਆ ਅਤੇ ਵਾਅਦੇ ਮੁਤਾਬਕ ਹਾੜ੍ਹੀ ਦੀ ਫਸਲ ਸਾਂਭ ਕੇ ਪੈਸੇ ਦੇਣੇ ਸਨ। ਕੁੰਦਨ ਸਿੰਘ ਦਾ ਚਿਹਰਾ ਖਿੜ ਗਿਆ ਸੀ, ਕਿਉਂਕਿ ਇਸ ਵੰਡ ਵਿੱਚ ਪਹਿਲੀ ਵਾਰ ਉਹਦੇ ਮਨ ਦੀ ਹੋਈ ਸੀ। ਭਾਈਆ, ਜਿਵੇਂ ਤੁਸੀਂ ਕਿਹਾ, ਅਸੀਂ ਸਭ ਕੁਝ ਮੰਨਿਆ। ਜਿੱਥੇ ਜ਼ਮੀਨ ਦਾ ਹਿੱਸਾ ਆਇਆ, ਅਸੀਂ ਉਹ ਲੈ ਲਈ। ਜਿਵੇਂ ਘਰ ਦੀ ਵੰਡ ਕੀਤੀ, ਅਸੀਂ ਪ੍ਰਵਾਨ ਕੀਤੀ। ਮਾਲ ਡੰਗਰ, ਫਸਲ, ਖੇਤ ਬੰਨਾ ਸਭ ਕੁਝ ਮੰਨਿਆ, ਪਰ ਤੁਹਾਨੂੰ ਵੀ ਇੱਕ ਮੇਰੀ ਗੱਲ ਮੰਨਣੀ ਪਊਗੀ। ਥੋੜ੍ਹਾ ਚਿਰ ਸੋਚਣ ਤੋਂ ਬਾਅਦ ਕਰਤਾਰ ਕੌਰ ਕਹਿਣ ਲੱਗੀ। ਦੱਸ ਬਈ, ਕਿਹੜੀ ਗੱਲ ਆ? ਕੋਲ ਬੈਠੀ ਚਰਨ ਕੌਰ ਨੇ ਪੁੱਛਿਆ। ਅੱਜ ਤੋਂ ਟਰੈਕਟਰ ਮੀਤ ਹੁਣਾਂ ਦੇ ਤਾਏ ਦਾ ਹੋ ਗਿਆ। ਜਦੋਂ ਸਾਨੂੰ ਲੋੜ ਪਈ, ਅਸੀਂ ਤੇਲ ਪਾ ਕੇ ਵਰਤ ਲਿਆ ਕਰਾਂਗੇ। ਪਰ ਜਿੰਨਾ ਚਿਰ ਸਾਡੇ ਅੱਧੇ ਪੈਸੇ ਸਾਨੂੰ ਮਿਲ ਨਹੀਂ ਜਾਂਦੇ, ਅਸੀਂ ਓਨਾ ਚਿਰ ਟਰੈਕਟਰ ਕਿਸੇ ਹੋਰ ਦੇ ਵਾਹੁਣ ਨਹੀਂ ਦੇਣਾ। ਕਰਤਾਰ ਕੌਰ ਨੇ ਬੜੇ ਦੂਰ ਦੀ ਸੋਚਦੇ ਹੋਏ ਕਿਹਾ। ਤੁਸੀਂ ਵਾਹੁਣ ਕਿਉਂ ਨਹੀਂ ਦੇਣਾ? ਜਦੋਂ ਟਰੈਕਟਰ ਉਹਦਾ ਹੋ ਗਿਆ, ਉਹ ਜਿੱਥੇ ਮਰਜ਼ੀ ਵਾਹੇ। ਕੁੰਦਨ ਸਿੰਘ ਇੱਕਦਮ ਭੜਕ ਉੱਠਿਆ ਸੀ। ਅਜੇ ਟਰੈਕਟਰ ਸਾਂਝਾ ਹੈਗਾ। ਜਦੋਂ ਪੈਸੇ ਸਾਨੂੰ ਮਿਲ ਗਏ, ਉਦੋਂ ਟਰੈਕਟਰ ਉਹਨਾਂ ਦਾ ਹੋਣਾ, ਉਸ ਤੋਂ ਪਹਿਲੋਂ ਨਹੀਂ। ਕਰਤਾਰ ਕੌਰ ਨੇ ਅਸੂਲ ਦੀ ਗੱਲ ਕੀਤੀ। ਸਾਰੇ ਜਾਣੇ ਚੁੱਪ ਹੋ ਗਏ ਸਨ। ਕੁੰਦਨ ਸਿੰਘ ਨੀਵੀਂ ਪਾਈ ਬੈਠਾ ਪਤਾ ਨਹੀਂ ਕਿਹੜੀ ਡੂੰਘੀ ਸੋਚ ਵਿੱਚ ਡੁੱਬ ਗਿਆ। ਉਹਨੇ ਸੋਚਿਆ ਸੀ ਕਿ ਹੁਣ ਟਰੈਕਟਰ ਬੰਤ ਨੂੰ ਦਵਾ ਦਿੰਨੇ ਆਂ ਤੇ ਹਾੜ੍ਹੀ ਪਿੱਛੋਂ ਪੈਸੇ ਨਾ ਦੇਣ ਕਰਕੇ ਫਿਰ ਸਾਂਝਾ ਕਰਾ ਦਿਆਂਗੇ। ਇੰਨੇ ਸਮੇਂ ਵਿੱਚ ਟਰੈਕਟਰ ਭਵਾਨੀਪੁਰ ਲਿਜਾ ਕੇ ਆਪਣੀ ਸਾਰੀ ਉੱਚੀ ਨੀਵੀਂ ਪੈਲੀ ਪੱਧਰੀ ਕਰ ਲਵਾਂਗੇ।
ਅਜੇ ਤੱਕ جیہڑی ਜ਼ਮੀਨ ਬੰਜਰ ਪਈ ਸੀ, ਉਹਨੂੰ ਵੀ ਚੰਗੀ ਤਰ੍ਹਾਂ ਵਾਹ ਬਣਾ ਕੇ ਆਬਾਦ ਕਰ ਲਿਆ ਜਾਏਗਾ, ਪਰ ਇਹ ਸਭ ਕੁਝ ਉਲਟ ਹੋ ਗਿਆ ਸੀ। "ਤੁਸੀਂ ਇਸ ਤਰ੍ਹਾਂ ਨਾ ਕਰੋ ਕਰਤਾਰ ਕੌਰੇ, ਇਹ ਤਾਂ ਸ਼ਦਾਈ ਆ। ਨਾ ਇਹਨੂੰ ਤੇ ਨਾ ਸੁੱਖੀ ਨੂੰ ਟਰੈਕਟਰ ਵਾਹੁਣਾ ਆਉਂਦਾ, ਫੇਰ ਇਹਨੇ ਟਰੈਕਟਰ ਰੱਖ ਕੇ ਕੀ ਕਰਨਾ? ਮੇਰੀ ਮੰਨੋ ਤਾਂ ਤੁਸੀਂ ਟਰੈਕਟਰ ਸਾਂਝਾ ਰੱਖੋ ਜਾਂ ਫਿਰ ਤੁਸੀਂ ਰੱਖ ਲਵੋ।" ਕੁੰਦਨ ਸੋਂ ਹੁਣ ਦੂਜੇ ਪਾਸੇ ਨੂੰ ਤੁਰਨ ਲੱਗਿਆ ਸੀ। "ਸਾਂਝਾ ਤਾਂ ਅਸੀਂ ਰੱਖਣਾ ਨਹੀਂ, ਜੇ ਤੁਸੀਂ ਕਹੋ ਤਾਂ ਅਸੀਂ ਇਕੱਲੇ ਟਰੈਕਟਰ ਰੱਖ ਲੈਂਦੇ ਆਂ, ਪਰ ਸ਼ਰਤ ਉਹੀ ਰਹੂਗੀ।" ਕਰਤਾਰ ਕੌਰ ਆਪਣੀ ਗੱਲ ਤੇ ਕਾਇਮ ਸੀ। "ਨਾ ਇਸ ਘਰ ਵਿੱਚ ਸਾਡਾ ਕੋਈ ਹਿੱਸਾ ਨਹੀਂ, ਅਖੇ ਕਿਸੇ ਦੇ ਵਾਹੁਣ ਨਹੀਂ ਦੇਣਾ। ਅਸੀਂ ਵੀ ਚੌਥੇ ਹਿੱਸੇ ਦੇ ਹੱਕਦਾਰ ਆਂ। ਜੇ ਇੰਨੀ ਆਕੜ ਆ ਤਾਂ ਕਰੋ ਜ਼ਮੀਨ ਦੇ ਚਾਰ ਹਿੱਸੇ, ਵੰਡੋ ਸਭ ਕੁਝ ਚੌਹਾਂ ਹਿੱਸਿਆਂ ਵਿੱਚ।" ਲਾਲ ਪੀਲੀ ਹੋਈ ਜਸਵੰਤੋ ਕਹਿਣ ਲੱਗੀ। "ਬੀਬੀ, ਮੈਂ ਕਦੋਂ ਕਿਹਾ ਕਿ ਇਸ ਘਰ ਵਿੱਚ ਤੁਹਾਡਾ ਕੁਛ ਨਹੀਂ ਹੈਗਾ? ਆਹ ਸਭ ਕੁਝ ਤੁਹਾਡਾ ਈ ਤਾਂ ਹੈ। ਇਹ ਕੋਲ ਬੈਠਾ ਭਰਾ ਤੁਹਾਡਾ, ਆਹ ਭਤੀਜੇ ਭਤੀਜੀਆਂ ਤੁਹਾਡੇ। ਇਸ ਘਰ ਵਿੱਚ ਇੱਕ ਬੇਗਾਨੀ ਤਾਂ ਮੈਂ ਹੀ ਆਂ। ਤੁਸੀਂ ਇਸ ਤਰ੍ਹਾਂ ਕਰੋ, ਆਹ ਸਾਂਭੋ ਆਪਣੇ ਭਰਾ ਦੀਆਂ ਨਿਸ਼ਾਨੀਆਂ ਤੇ ਮੈਂ ਇਸ ਘਰ ਵਿੱਚੋਂ ਬਾਹਰ ਜਾਂਦੀ ਆਂ। ਮੈਂ ਇਸੇ ਪਿੰਡ ਦੇ ਗੁਰਦੁਆਰੇ ਦੀ ਸੇਵਾ ਕਰਕੇ ਆਪਣਾ ਢਿੱਡ ਭਰ ਲਊਂਗੀ। ਤੁਸੀਂ ਪਾਲੋ ਆਪਣੇ ਭਤੀਜੇ ਭਤੀਜੀਆਂ ਨੂੰ।" ਕਰਤਾਰ ਕੌਰ ਨੇ ਗੱਲ ਸਿਰੇ ਲਾ ਦਿੱਤੀ ਸੀ। ਉਹਦੇ ਮੂੰਹੋਂ ਇਹ ਗੱਲ ਸੁਣ ਕੇ ਸਾਰੇ ਜਣੇ ਦੰਗ ਰਹਿ ਗਏ ਸਨ। ਹੁਣ ਇਸ ਤਰ੍ਹਾਂ ਲੱਗ ਰਿਹਾ ਸੀ ਜਿਵੇਂ ਘਰ ਵਿੱਚ ਕੋਈ ਹੋਵੇ ਹੀ ਨਾ। ਇੰਨੀ ਗੱਲ ਸੁਣ ਕੇ ਮੀਤ ਹੋਰੀਂ ਆਪਣੀ ਮਾਂ ਨੂੰ ਚੁੰਬੜ ਗਏ ਅਤੇ ਉਹਨਾਂ ਵੱਲ ਦੇਖ ਕੇ ਦੂਜੇ ਬੱਚੇ ਵੀ ਆਪਣੀ ਮਾਂ ਗਲ ਲੱਗ ਕੇ ਰੋਣ ਲੱਗੇ ਸਨ। ਸਾਰੇ ਜਣੇ ਚੁੱਪਚਾਪ ਬੈਠੇ ਇੱਕ ਦੂਜੇ ਦੇ ਮੂੰਹ ਵੱਲ ਤੱਕਣ ਲੱਗੇ ਤੇ ਸ਼ਾਇਦ ਅੱਖਾਂ ਦੇ ਇਸ਼ਾਰੇ ਨਾਲ ਪੁੱਛ ਰਹੇ ਹੋਣਗੇ ਕਿ ਹੁਣ ਕੀ ਕੀਤਾ ਜਾਏ, ਹੁਣ ਇੱਥੋਂ ਕਿਵੇਂ ਉੱਠਿਆ ਜਾਏ, ਇਸ ਜ਼ਿੰਮੇਵਾਰੀ ਤੋਂ ਕਿਵੇਂ ਪਾਸਾ ਵੱਟੀਏ। ਕਰਤਾਰ ਕੌਰ ਨੇ ਆਲੂ ਗੋਭੀ ਦੀ ਸਬਜ਼ੀ ਪਹਿਲਾਂ ਹੀ ਬਣਾਈ ਹੋਈ ਸੀ ਤੇ ਹੁਣ ਉੱਠ ਕੇ ਸਾਰਿਆਂ ਲਈ ਰੋਟੀ ਤਿਆਰ ਕਰਨ ਲੱਗੀ। ਉਹ ਭੱਠੀ ਵਿੱਚ ਪਰਾਲੀ ਦੀ ਅੱਗ ਬਾਲ ਕੇ ਲੋਅ ਉੱਤੇ ਰੋਟੀ ਪਕਾਉਣ ਲੱਗੀ। ਕੁੰਦਨ ਸੋਂ ਹੁਣੀਂ ਕੁਝ ਚਿਰ ਬੈਠੇ ਰਹੇ ਤੇ ਫਿਰ ਚੁੱਪਚਾਪ ਉੱਠ ਕੇ ਤੁਰਨ ਲੱਗੇ। ਉਹਨੇ ਬਥੇਰਾ ਕਿਹਾ ਕਿ ਤੁਸੀਂ ਰੋਟੀ ਖਾ ਕੇ ਚਲੇ ਜਾਣਾ, ਪਰ ਉਹ ਬਿਨਾਂ ਰੋਟੀ ਖਾਧੇ ਹੀ ਆਪੋ ਆਪਣੇ ਪਿੰਡ ਦੀ ਰਾਹੇ ਤੁਰ ਗਏ ਸਨ। ਆਲੂ ਗੋਭੀ ਦੀ ਸਬਜ਼ੀ ਅਤੇ ਰੋਟੀਆਂ ਬਣੀਆਂ ਬਣਾਈਆਂ ਹੀ ਰਹਿ ਗਈਆਂ ਸੀ। ਇਹ ਸਾਰੇ ਜਣੇ ਮੁੜ ਕੇ 6 ਮਹੀਨੇ ਪਿੰਡ ਨਹੀਂ ਵੜੇ ਅਤੇ ਨਾ ਹੀ ਇਹਨਾਂ ਦੇ ਕਿਸੇ ਧੀ ਪੁੱਤ ਨੇ ਉਸ ਘਰ ਵੱਲ ਨੂੰ ਮੂੰਹ ਕੀਤਾ ਸੀ, ਜਿਹੜੇ ਪਹਿਲਾਂ ਉੱਥੇ ਹੀ ਵੜੇ ਰਹਿੰਦੇ ਸਨ। ਕਿਸੇ ਨੇ ਸਾਰ ਨਹੀਂ ਲਈ ਕਿ ਕਰਤਾਰ ਕੌਰ ਅਤੇ ਉਹਦੇ ਬੱਚੇ ਕਿੱਦਾਂ ਆਪਣਾ ਗੁਜ਼ਾਰਾ ਕਰ ਰਹੇ ਹੋਣਗੇ। ਉੱਥੇ ਹੀ ਬਚਨ ਹੁਣਾਂ ਦੀਆਂ ਵਧੀਕੀਆਂ ਵਧਣ ਲੱਗੀਆਂ ਸਨ।